ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ, 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਖਬਰ ਸਾਹਮਣੇ ਆ ਰਹੀ ਹੈ ਜਿੱਥੇ ਛੁੱਟੀਆਂ ਤੋਂ ਬਾਅਦ ਪਹਿਲੇ ਦਿਨ ਲੜਕਾ ਸਕੂਲ ਜਾਂਦਾ ਹੈ ਤੇ ਬਾਅਦ ਦੇ ਵਿੱਚ ਘਰ ਵਾਪਸ ਨਹੀਂ ਪਰਤਦਾ। ਲੜਕਾ ਜੋ ਕਿ ਗਾਇਬ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਪਿਓ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਲੜਕੇ ਦੀ ਭਾਲ ਉੱਥੇ ਚੱਲ ਰਹੀ ਹੈ। ਜਾਂ ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਜਿੱਥੋਂ ਸਕੂਲ ਦੀ ਛੁੱਟੀ ਤੋਂ ਬਾਅਦ ਜੋ ਲੜਕਾ ਸੀਗਾ ਉਹ ਆਪਣੇ ਘਰ ਜਾ ਰਿਹਾ ਹੁੰਦਾ ਹੈ, ਦੋਸਤ ਦੇ ਨਾਲ ਨਜ਼ਰ ਆਉਂਦਾ ਹੈ। ਸਾਰੇ ਬੱਚੇ ਸਕੂਲ ਤੋਂ ਬਾਹਰ ਨਿਕਲਦੇ ਨੇ ਪਰ ਜੋ ਲੜਕਾ ਹੈ ਬਾਅਦ ਦੇ ਵਿੱਚ ਆਪਣੇ ਘਰ ਨਹੀਂ ਪਹੁੰਚਦਾ ਤੇ ਮਾਪਿਓ ਦੇ ਵੱਲੋਂ ਇਸ ਲੜਕੇ ਦੀ ਭਾਲ ਕੀਤੀ ਜਾ ਰਹੀ ਹੈ। ਬੀਤੇ ਦਿਨ ਇਹ ਜੋ ਲੜਕਾ ਗਾਇਬ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਸੀਸੀਟੀਵੀ ਸਕੂਲ ਦੀ ਵੀ ਖੰਗਾਲੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਪੁਲਿਸ ਦੇ ਕੋਲ ਜਦੋਂ ਇਹ ਮਾਮਲਾ ਗਿਆ ਤੇ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਸਹੀ ਤਰੀਕੇ ਦੇ ਨਾਲ ਜਾਂਚ ਕੀਤੀ ਤੇ ਹਰ ਇੱਕ ਜੋ ਕਿ ਰਸਤੇ ਦਾ ਸੀਸੀਟੀਵੀ ਖੰਗਾਲਿਆ ਗਿਆ ਤੇ ਉਸ ਤੋਂ ਬਾਅਦ ਇੱਕ ਹੋਰ ਤਸਵੀਰ ਲੜਕੇ ਦੀ ਸਾਹਮਣੇ ਆਈ ਜਿੱਥੇ ਲੜਕਾ ਰੇਲਵੇ ਸਟੇਸ਼ਨ ਦੇ ਉੱਪਰ ਇੱਕ ਟ੍ਰੇਨ ਦੇ ਉੱਪਰ ਬੈਠਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਟ੍ਰੇਨ ਹੈ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਜੋ ਟ੍ਰੇਨ ਸੀਗੀ ਕਿੱਥੇ ਜਾ ਰਹੀ ਸੀਗੀ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ। ਉਹਨਾਂ ਦੇ ਵੱਲੋਂ ਜਦੋਂ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਤੇ ਕਿਹਾ ਗਿਆ ਕਿ ਸਵੇਰੇ ਜੋ ਲੜਕਾ ਸੀਗਾ ਆਟੋ ਦੇ ਵਿੱਚ ਬੈਠ ਕੇ ਸਕੂਲ ਗਿਆ ਤੇ ਬਾਅਦ ਦੇ ਵਿੱਚ ਛੁੱਟੀ ਦਾ ਸਮਾਂ ਉਸਦਾ 12 ਵਜੇ ਸੀਗਾ ਤੇ ਆਪਣੇ ਘਰ ਵਾਪਸ ਨਹੀਂ ਪਰਤਿਆ, ਜਿਸ ਤੋਂ ਬਾਅਦ ਇਸ ਦੀ ਭਾਲ ਕੀਤੀ ਗਈ। 6ਵੀਂ ਜਮਾਤ ਦੇ ਵਿੱਚ ਜੋ ਵੰਸ਼ ਇਸ ਲੜਕੇ ਦਾ ਨਾਮ ਦੱਸਿਆ ਜਾ ਰਿਹਾ, 6ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀਗਾ ਤੇ ਇਸ ਦੇ ਵੱਲੋਂ ਅਜਿਹਾ ਕਦਮ ਕਿਉਂ ਚੁੱਕਿਆ ਗਿਆ, ਆਪਣੇ ਘਰੋਂ ਕਿਉਂ ਇਹ ਗਿਆ, ਇਸ ਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਪਤਾ ਲੱਗੀ ਹੈ, ਪਰ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਆਟੋ ਚਲਾਉਂਦਾ ਸੀ?
ਹਾਂਜੀ।
ਇਹ ਜਿਹੜਾ ਬੱਚਾ ਗੁੰਮਿਆ ਹੈ, ਤੁਹਾਡੇ ਆਟੋ ਤੇ ਆਉਂਦਾ ਸੀ?
ਹਾਂਜੀ।
ਇਹ ਕਿਹੜੇ ਟਾਈਮ ਦਾ ਸਕੂਲ ਸੀਗਾ ਇਹ?
ਵੀਰੇ, 12:30 ਲੱਗਦਾ, 12 ਵਜੇ ਅਸੀਂ ਉਰੇ ਲਿਆਉਂਦੇ ਹਾਂ ਬੱਚੇ।
ਛੁੱਟੀ ਕਿੰਨੇ ਵਜੇ ਹੁੰਦੀ ਹੈ?
5:30 ਵਜੇ ਵੀਰੇ।
ਜਦੋਂ ਆਇਆ ਸੀ, ਤੁਹਾਡੇ ਨਾਲ ਸੀਗਾ?
ਹਾਂ ਜੀ, ਮੇਰੇ ਨਾਲ ਸੀ, ਪੰਜ ਬੱਚੇ ਆਏ ਸੀ, ਪੰਜੋਂ ਬੱਚੇ ਮੈਂ ਇੱਥੇ ਉਤਾਰੇ ਆ ਨਾਲ ਹੀ ਇਕੱਠੇ।
ਇਹ ਕਿੱਥੇ, ਗੇਟ ਤੋਂ ਤੱਕ?
ਹਾਂ ਜੀ, ਆਹ ਇੱਧਰਲੇ ਪਾਸੇ ਮੋੜ ਤੇ ਗੇਟ ਤੋਂ ਪਿੱਛੇ।
ਉਸ ਤੋਂ ਬਾਅਦ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਜੋ ਬੱਚਾ ਹੈ ਨਹੀਂ ਗਾ?
ਮੈਂ ਸ਼ਾਮ ਨੂੰ ਜਦੋਂ ਉਹਨਾਂ ਨੂੰ 5:30 ਛੁੱਟੀ ਹੁੰਦੀ ਆ ਵੀਰੇ, 5 ਵਜੇ ਮੈਂ ਆਇਆ, ਮੈਂ ਦੇਖਿਆ ਉਹ ਆਇਆ ਨਹੀਂਗਾ। ਫਿਰ ਮੈਂ ਸਕੂਲ 'ਚ ਨਿਗਾਹ ਮਾਰੀ, ਮੈਨੂੰ ਦਿਖਿਆ ਨਹੀਂ ਕਿਸੇ ਪਾਸੇ। ਫਿਰ ਮੇਰੇ ਕੋਲ ਘਰੇ ਜਾ ਕੇ ਇਹਨਾਂ ਦੇ ਪਤਾ ਕਰਿਆ, ਮੈਂ ਕਿਹਾ ਕਿ ਪੇਰੈਂਟਸ ਲੈ ਜਾਂਦੇ ਆ, ਬਿਮਾਰ ਮੂਰ ਹੋ ਜਾਂਦਾ ਬੱਚਾ। ਘਰੇ ਗਿਆ ਤਾਂ ਉਹ ਕਹਿੰਦੇ ਵੀ ਘਰੇ ਆਇਆ ਨਹੀਂ। ਫਿਰ ਅਸੀਂ ਫਿਰ ਇੱਥੇ ਸਕੂਲ 'ਚ ਆਏ, ਫਿਰ ਸ਼ਾਮ ਤੱਕ ਇੱਥੇ ਲੱਭਿਆ।
ਹੁਣ ਪਰ ਉਹ ਦੇਖਿਆ ਕੋਈ ਕੈਮਰੇ ਵਗੈਰਾ?
ਕੈਮਰੇ ਵਗੈਰਾ ਵੀਰੇ, ਉਹ ਤਾਂ ਸਕੂਲ ਵਾਲੇ ਤਾਂ ਹੁਣ ਕਹਿੰਦੇ ਵੀ ਉਹ ਸਕੂਲ 'ਚ ਆਇਆ ਹੀ ਨਹੀਂ। ਉਹਨਾਂ ਨੇ ਉਹਦਾ ਅੰਦਰ ਦੇ ਕੈਮਰੇ ਕੁਮਰੇ ਦਿਖਾਏ ਸੀਗੇ ਬਾਹਰ ਨਿਕਲਣ ਵਾਲੇ ਦਾ, ਪਰ ਉਹ ਪਤਾ ਨਹੀਂ ਲੱਗ ਰਿਹਾ ਉਹਦੇ 'ਚ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਾਮ ਨਾਰਾਇਣ ਸ਼ਰਮਾ ਨਾਮ ਹੈ।
ਸ਼ਰਮਾ ਜੀ, ਤੁਹਾਡਾ ਬੱਚਾ ਗੁੰਮ ਹੋਇਆ ਹੈ, ਕੀ ਕਹਿਣਾ ਚਾਹੋਗੇ?
ਮੇਰਾ ਬੱਚਾ ਕੱਲ ਸਕੂਲ ਗਿਆ ਸੀਗਾ ਟੈਂਪੂ ਸੇ। उसके बाद स्कूल ਦੇ ਵਿੱਚ ਮਿਸਬਿਹੇਵ ਹੋ ਗਿਆ, ਬੱਚਾ ਮਿਲਿਆ ਨਹੀਂ। ਕੱਲ ਰਾਤ ਸੇ ਦੇਖੀ ਢੂੰਡੀ ਜਾਂਦੇ ਸੀਗੇ। ਹੁਣ ਪਲੇਟਫਾਰਮ ਤੇ ਸਾਰੇ ਕੈਮਰੇ ਚੈੱਕ ਕੀਤੇ ਗਏ ਤੇ ਪਤਾ ਲੱਗਿਆ ਕਿ ਦਿੱਲੀ ਵਾਲੀ ਟ੍ਰੇਨ ਤੇ ਇਕੱਲੇ ਚੜਿਆ। 12 ਸਾਲ ਦਾ ਬੱਚਾ ਹੈ, 6ਵੀਂ ਪੜ੍ਹਦਾ।
ਕਿਹੜੇ ਸਕੂਲ 'ਚ ਪੜ੍ਹਦਾ ਜੀ?
ਆਦਰਸ਼ ਸਕੂਲ ਚ।
ਅੱਛਾ, ਕੋਈ ਗੱਲਬਾਤ ਹੋਈ ਸਕੂਲ?
ਤੇ ਸਕੂਲ ਵਾਲੇ ਵੀ ਆਪਣਾ ਪੂਰਾ ਕੈਮਰੇ ਕੁਮਰੇ ਚੈੱਕ ਕੀਤੇ ਲਗਾਏ ਸਾਰੇ, ਉਹ ਵੀ ਮਦਦ ਕੀਤੀ ਹੈ ਪੂਰੀ।
ਵੀ ਸਕੂਲ 'ਚ ਗਿਆ ਹੀ ਨਹੀਂ ਬੱਚਾ?
ਇਹ ਸਕੂਲ ਚ ਗਏ ਨਹੀਂ।
ਵੀ ਬਾਹਰੋਂ ਹੀ ਆ ਗਿਆ?
ਬਾਹਰੋਂ ਆ ਗਏ।
ਅੱਛਾ, ਹੋਰ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਨਹੀਂ, ਹੋਰ ਕੋਈ ਹਲੇ ਤੱਕ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਦਿੱਲੀ ਵਾਲੀ ਟ੍ਰੇਨ 'ਚ ਗਿਆ।
ਹਾਂ, ਉਹ ਜਾਣਕਾਰੀ ਆਈ ਹੈ ਜੋ ਕੈਮਰੇ ਚੈੱਕ ਕੀਤੇ ਪਲੇਟਫਾਰਮ ਤੇ, ਤੇ ਆਈ।
ਵੀ ਦਿੱਲੀ ਹੈ ਬੱਚਾ?
ਦਿੱਲੀ ਹੈ ਨਹੀਂ, ਇਹ ਨਹੀਂ ਪਤਾ ਕਿੱਥੇ ਗਿਆ, ਦਿੱਲੀ ਵਾਲੀ ਟ੍ਰੇਨ ਤੇ ਚੜਿਆ।
ਅੱਛਾ, ਦਿੱਲੀ ਪੁਲਿਸ ਨਾਲ ਕੋਈ ਕੀਤੀ ਹੈ ਗੱਲਬਾਤ?
ਨਹੀਂ, ਹਾਲੇ ਕੋਈ ਗੱਲਬਾਤ ਨਹੀਂ ਹੋਈ।
ਅੱਛਾ, ਬਠਿੰਡਾ ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੇ ਜੀਆਰਪੀ ਵਾਲੇ ਪੂਰੀ ਹੈਲਪ ਕੀਤੀ, ਆਰਪੀਐਫ ਵਾਲੇ ਪੂਰੀ ਹੈਲਪ ਕੀਤੇ, ਹੈਲਪ ਉਹਨੇ ਹੈਲਪ ਨਾਲ ਰਾਹੀਂ ਪਤਾ ਲੱਗਿਆ ਸਾਨੂੰ।
ਅੱਛਾ, ਥਾਣਾ ਕਨਾਲ ਦਾ ਏਰੀਆ ਹੈਗਾ, ਉੱਥੇ ਵੀ ਤੁਸੀਂ ਗਏ ਹੋਵੋਗੇ, ਉੱਥੇ ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਕੋਈ ਰਿਸਪੌਂਸ ਦਿੱਤਾ ਨਹੀਂ।
ਤੁਸੀਂ ਵੀ ਪੰਜਾਬ ਪੁਲਿਸ 'ਚ ਜੌਬ ਕਰਦੇ ਸੀਗੇ, ਕਰ ਰਹੇ ਹੈਗੇ ਹੋ?
ਕਰਦੇ ਸੀਗੇ, ਕਰ ਰਹੇ ਹਾਂ, ਹਲੇ ਵੀ ਮੈਂ ਡਿਊਟੀ ਕਰ ਰਿਹਾ, ਪਰ ਇਹ ਸਭ ਚ ਕਹਿੰਦਾ ਸੀਗਾ, ਕਹਿੰਦਾ ਮੈਂ ਕਰਦਾ, ਕੁਛ ਭੇਜਦਾ ਆਈਓ, ਲੇਕਿਨ ਉਹਨਾਂ ਨੇ ਕੋਈ ਆਈਓ ਭੇਜਿਆ ਨਹੀਂ।
ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਤੁਹਾਡਾ ਬੱਚਾ ਚਲਾ ਗਿਆ ਘਰੋਂ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਹਾਂ ਕਿ ਅਫਸਰ ਮੇਰੀ ਮਦਦ ਕਰੇ, ਮੇਰੇ ਬੱਚੇ ਦੇ ਢੂੰਡਣ ਦੇ ਹੈਲਪ ਕਰੇ ਔਰ ਜੀਆਰਪੀ ਆਰਪੀਐਫ ਤੋਂ ਪੂਰੀ ਮਦਦ ਕਰੀ ਰਹੀ ਹੈ, ਲੇਕਿਨ ਜ਼ਿਲ੍ਹਾ ਪੁਲਿਸ ਕੋਈ ਮਦਦ ਨਹੀਂ ਕਰ।
ਉਮੀਦ ਹੈ ਤੁਹਾਨੂੰ ਵੀ ਜਲਦ ਤੁਹਾਡਾ ਬੱਚਾ ਮਿਲ ਜਾਏਗਾ?
ਇਹ ਹਾਲੇ ਕੁਛ ਨਹੀਂ ਕਿਹਾ ਜਾ ਸਕਦਾ, ਜਬ ਤੱਕ ਬੱਚਾ ਮਿਲਦਾ ਨਹੀਂ ਤਬ ਤੱਕ ਮੈਂ क्या कह ਸਕਦਾ।
ਸਰ, ਇੱਕ ਕੱਲ ਇੱਕ ਬੱਚਾ ਲਾਪਤਾ ਹੋਇਆ ਆਦਰਸ਼ ਸਕੂਲ ਦਾ, ਕੀ ਹੈ ਪੂਰਾ ਮਾਮਲਾ ਜੀ?
ਉਹਦੇ ਸਾਨੂੰ ਅੱਜ ਮਾਰਨਿੰਗ ਇਤਲਾਹ ਮਿਲੀ ਸੀ ਕਿ ਇੱਕ ਬੱਚਾ ਵੰਸ਼, ਉਹਦੀ ਉਮਰ ਕਰੀਬ 12 ਸਾਲ ਹੈ, ਜੋ ਕਿ ਰਾਮ ਨਾਰਾਇਣ, ਜੋ ਸਾਡੇ ਪੰਜਾਬ ਹੋਮਗਾਰਡ ਦਾ ਮੁਲਾਜ਼ਮ, ਉਹਦਾ ਬੇਟਾ ਹੈ। ਉਹ ਕੱਲ ਦੁਪਹਿਰ ਵੇਲੇ ਆਦਰਸ਼ ਸਕੂਲ, ਜਿਹੜਾ ਕਨਾਲ ਕਲੋਨੀ ਥਾਣੇ ਦੇ ਨਾਲ ਲੱਗਦਾ, ਉੱਥੇ ਪੜ੍ਹਨ ਲਈ ਆਇਆ ਸੀਗਾ। ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਇਆ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਕਨਾਲ ਕਲੋਨੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਦੇ ਵਿੱਚ ਜਿਹੜੀ ਸੀਸੀਟੀਵੀ ਫੁਟੇਜ ਵੀ ਚੈੱਕ ਕੀਤੇ ਜਾ ਰਹੇ ਆ, ਟੀਮਾਂ ਬਣਾਈਆਂ ਹੋਈਆਂ। ਉਹ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਇਆ, ਜਿਸ ਵਿੱਚ ਉਹ ਇੱਕ ਦਿੱਲੀ ਵਾਲੀ ਟ੍ਰੇਨ ਪਲੇਟਫਾਰਮ ਤੋਂ ਰੇਲਵੇ ਸਟੇਸ਼ਨ ਚੜ੍ਹ ਰਿਹਾ ਹੈ। ਤੇ ਉਸ ਸੰਬੰਧੀ ਅਸੀਂ ਜਿਹੜਾ ਦਿੱਲੀ ਪੁਲਿਸ ਨਾਲ ਵੀ ਰਾਬਤਾ ਕਾਇਮ ਕਰ ਰਹੇ ਹਾਂ ਤੇ ਜਲਦੀ ਬੱਚੇ ਨੂੰ ਰਿਕਵਰ ਕਰ ਲਿਆ ਜਾਵੇ।